ਸਵੇਰੇ।
ਬਾਬੇ ਆ ਗਏ।
ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਲਓ ਜੀ, ਅੱਜ ਦਿਨ ਪੂਰਾ ਕਰੜਾ ਤੇ ਇਸ ਟਾਈਮ ਸਿਸਟਮ ਪੂਰਾ ਦੁਆਬੇ ਤੇ ਬਣਿਆ ਹੋਇਆ ਤੇ ਆ ਵੇਖੋ ਸੂਰਜ ਅੱਜ ਕਿਹੋ ਜਿਹਾ ਲੱਗ ਰਿਹਾ। ਤੇ ਮੀਂਹ ਨੇਰੀ ਝਖੇੜਾ ਗੁਰਦਾਸਪੁਰ ਏਰੀਏ ਦੇ ਵਿੱਚ ਪੂਰਾ ਹੋਇਆ ਪਿਆ, ਐਨ ਹਨੇਰਾ ਕਰਤਾ ਦਿਨੇ ਹੀ। ਤੇ ਇੱਥੇ ਵੀ ਲੱਗਦਾ ਥੋੜੇ ਟਾਈਮ 'ਚ ਹਨੇਰਾ ਹੋ ਜਾਣਾ। ਆ ਲਹਿੰਦੇ ਵਾਲੇ ਪਾਸੇ ਤਕੜਾ ਸਿਸਟਮ ਬਣਿਆ, ਹਾਲੇ ਬਣਿਆ ਸ਼ੁਰੂ ਆ ਜੇ ਲੱਗ ਰਿਹਾ। ਵੀਡੀਓ ਤੇ ਵੀਡੀਓ ਆਈ ਜਾਂਦੀਆਂ ਤੇ ਬਹੁਤ ਜ਼ਿਆਦਾ ਅੱਜ ਤਪਸ਼ ਸੀਗੀ। ਤੇ ਹੁਣ ਟਾਈਮ ਸ਼ਾਮ ਦੇ ਪੰਜ ਵੱਜ ਗਏ ਆ ਤੇ ਹੁਣ ਆਪਾਂ ਜਾਣਾ ਹੈ ਸ਼ਹੀਦ ਗੰਜ ਗੁਰੂ ਘਰ। ਸਾਰੇ ਹੀ ਤਿਆਰ ਹੋ ਗਏ, ਰਣਇੰਦਰ ਵੀ ਚੱਲਿਆ ਨਾਲ। ਤੇ ਆਜੋ ਫਿਰ ਚੱਲਦੇ ਆ ਸਿੱਧਾ। ਤੇ ਅੱਜ ਇਹ ਪ੍ਰੋਗਰਾਮ ਸੀਗਾ ਆਪਣੀ ਮੰਮੀ ਦਾ, ਮੰਮੀ ਕਹਿੰਦੀ ਵੀ ਉੱਥੇ ਅੱਜ ਜਾਣਾ ਸ਼ਾਮ ਨੂੰ, ਕੱਲ ਜਾਣਾ ਸੀ ਤੇ ਕੱਲ ਟਾਈਮ ਨਹੀਂ ਲੱਗਾ, ਅੱਜ ਚੱਲਦੇ ਆ ਹੁਣ। ਇਧਰ ਬੱਚੇ ਪੂਰੇ ਹੈਗੇ ਰੈਡੀ। ਹਾਂਜੀ, ਤਿਆਰ ਹੋ? ਖੁਸ਼ੀ ਅੱਜ ਸੀਗੀ ਇਹਨਾਂ ਨੂੰ ਛੁੱਟੀ ਤੇ ਬਟ ਮੈਨੂੰ ਕੰਮ ਸੀ, ਅਸੀਂ ਕੋਈ ਹੋਰ ਕੰਮ ਕਰ ਕਰਦੇ ਰਹੇ ਤੇ ਹੁਣ ਟਾਈਮ ਲੱਗਾ। ਹਾਂਜੀ ਉਸਤਾਦ ਜੀ, ਹੋ ਗਏ ਰੈਡੀ? ਚਲੋ ਜੀ ਆਜੋ। ਹਜੇ ਘਰੋਂ ਗਏ ਹੀ ਨਹੀਂ ਸੀਗੇ ਤੇ ਬੱਦਲ ਇੱਧਰਲੀ ਸਾਈਡੋਂ ਆ ਵੀ ਗਿਆ ਤੇ ਨਾਲ ਹਨੇਰੀ ਵੀ ਚੱਲ ਪਈ ਆ। ਬਾਕੀ ਪਿੱਛੇ ਤਾਂ ਮੀਂਹ ਹਨੇਰੀ ਗੜੇ ਗੁਰਦਾਸਪੁਰ ਵੱਲ ਪੈਣ ਲੱਗ ਪਏ ਵੀ ਮਾਝੇ 'ਚ। ਤੇ ਆਹ ਦੇਖੋ ਕਿੰਨੀ ਗਹਿਰ ਚੜੀ ਆ, ਬਸ ਸਟਾਰਟ ਹੀ ਆ ਕੰਮ। ਚਲੋ ਜੀ ਉਸਤਾਦ ਆਜੋ। ਏ ਟੋਪੀ ਲਈ ਮੰਕੂ ਨੇ ਕਿੱਥੇ ਚੱਲਿਆ, ਕਿੱਥੇ ਚੱਲਿਆ? ਅੱਜ ਕਿਉਂ ਖਾ ਦੇ, ਅੱਜ ਕਿਉਂ ਖਾ ਦੇ, ਅੱਜ ਪਾ ਲੈ
ਐ ਰਾਣਾ ਇਹ ਜੀ ਰੰਗ ਰੰਗ ਪੱਕਿਆ ਜੀ ਤੇਰੀ ਕੀ ਬਣ ਨੂੰ
ਮੈਂਕੂ।
ਰਣਿੰਦਰ।
ਆ ਕਿਹੜੀ ਲਾਈ ਸੀ ਇਹਦੀ? ਆ ਇੱਥੋਂ ਲਈ ਸੀ ਉਹ।
Thank you ਟੋਪੀ।
ਹਾਂ,
ਖੁਸ਼ੀ।
ਆਹ ਜੀ ਜੀ
ਵੈਸੇ ਹੀ ਆਏ ਸੀ ਉਹ ਜੀ।
ਹੂੰ
ਇਹ ਆਉਣਾ ਸੀ ਇੱਕ ਵਾਰੀ ਬਣਿਆ
ਆਉਣਾ ਸੀ ਬਹੁਤ ਪਿੱਛੇ ਤਾਂ ਬਹੁਤ ਜ਼ਿਆਦਾ ਸੀ ਝਗੜਾ, ਇੱਥੇ ਘੱਟ।
ਆਈਫੋਨ ਚ ਦੀ ਦਿਸਣੀ ਆ।
ਹਾਂ ਹਾਂ, ਹੁਣ ਤਾਂ ਬਹੁਤ ਜ਼ਿਆਦਾ ਆ, ਦਿਖਦੀ ਨਹੀਂ ਅੱਜ।
ਮੋਰੇ ਗੱਡੀਆਂ ਨਹੀਂ ਦਿੰਦੀਆਂ।
ਦੱਸਦੀ ਨਹੀਂ।
ਭਾਈ ਕਹਿੰਦਾ ਤੁਹਾਡੇ ਵੱਲ ਵੇਖਦਾ ਵਿਚਾਰਾ ਵੈਂਕੂ।
ਸਹੀ ਸਹੀ। ਮੈਂਕੂ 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 ਬੁਲਾਈ ਖੁਸ਼ੀ।
ਰਣਿੰਦਰ, ਰਣਿੰਦਰ।
ਆਦਾ
ਹਲੋ ਕੀ ਜੀ, ਹੈਲੋ।
ਹਾਂਜੀ, ਬੈਠੇ ਨਹੀਂ ਜਾਣਾ ਜੀ।
ਸਵੇਰੇ।
ਬਾਬੇ ਆ ਗਏ, ਬਾਬੇ ਆ ਗਏ। ਚੱਲ ਲੈ ਟੋਪੀ ਲਾ
ਉਹ ਚਲਾ।
ਹੂੰ
ਇੱਥੇ ਲਾ ਨਾ ਇੱਧਰ। ਚਲੋ ਇੱਥੇ ਉਹ ਲਾ ਦੇ ਸਾਹਮਣੇ।
ਹਿੰਦੂ ਹੈ ਮੈਂ ਹਿੰਦੂ।
ਓਏ ਮੈਂਕੂ ਆ ਗਿਆ ਜੀ।
ਲੋਕਾਂ ਨੂੰ ਬਹੁਤ ਝੱਕਦਾ ਮੇਰੇ ਨੂੰ, ਮੈਂ ਵੀ ਬਹੁਤ ਝੱਕਦੀ ਹਾਂ।
ਹੈ
ਵੇਲਾ ਉਹ ਤੋਂ ਤੁਰਿਆ ਜਾਂਦਾ, ਉਹਦੇ ਵੱਲ ਝਾਤੀ ਜਾਂਦਾ, ਉਹ ਵੀ ਇਹਦੇ ਵੱਲ ਵੇਖਦੇ ਹੱਸਦੇ ਪਏ।
ਕਿੱਥੇ ਲਾਉਣੀ ਆ? ਇੱਥੇ ਲਾ ਦੇ ਜੋੜਾ।
ਉਹ ਕਲਾਸ ਨਾ ਐਂਡ ਤੇ ਉਹ ਮੇਰੀ ਹੈ।
ਹਾਂ, ਉਹ ਤੇਰੀ ਆਹ ਹੀ ਔਰਲੇ ਪਾਸੇ।
ਹਾਂਜੀ ਹਾਂ ਹਾਂ, ਮੈਂ ਸਾਹਮਣੇ ਉੱਥੋਂ ਮੱਥਾ ਟੇਕਦੇ ਹਾਂ ਅਸੀਂ।
ਅੱਛਾ,
ਮੰਮੀ ਆ ਰਹੀ, ਉਹ ਨਹੀਂ ਉਹ ਰਿਹਾ।
ਇਹ ਮੈਂਕੂ ਹੱਸੀ ਜਾਂਦਾ ਸੀ।
ਆ ਲਾਸਟ ਵਾਲੀ ਮੇਰੀ।
ਵੇਲੀ ਮੇਰੀ ਕਲਾਸ ਜਮਾ ਐਂਡ ਤੇ ਉਹ
ਐ ਇਸ਼ਨਾਨ ਕਰਨਾ, ਇਸ਼ਨਾਨ ਕਰਨਾ ਤੂੰ? ਹੈ ਮੈਂ ਇਸ਼ਨਾਨ ਕਰਨਾ ਜੀ, ਇਸ਼ਨਾਨ ਕਰਨਾ ਜੀ।
ਉਹਦੀ ਕਲਾਸ ਵੇਖ ਮੇਰੀ ਮੰਮਾ ਨੇ ਮੈਂ ਵਿਖਾਤੀ ਕਲਾਸ ਆਪਣੀ ਆ ਜਮਾ ਐਂਡ ਤੇ ਅੰਦਰ ਬਾਬੇ ਵੱਲ
ਲਓ ਜੀ, ਇਸ਼ਨਾਨ ਕਰੀਏ ਪਹਿਲਾਂ ਤਾਂ। ਛੋਟੇ ਹੁੰਦੇ ਬਹੁਤ ਇੱਥੇ ਇਸ਼ਨਾਨ ਕਰਦੇ ਹੁੰਦੇ ਟੂਟੀਆਂ ਤੇ, ਬੜਾ ਚਾਅ ਹੁੰਦਾ ਸੀ ਸਾਨੂੰ, ਸਾਨੂੰ ਬੜਾ ਚਾਅ ਹੁੰਦਾ ਸੀ ਇੱਥੇ ਇਸ਼ਨਾਨ ਕਰਨ ਦਾ ਟੂਟੀਆਂ ਤੇ।
ਸਕੂਨ ਮਿਲਿਆ, ਹਵਾ ਚੱਲਦੀ ਹੈ ਨਾ।
ਹਾਂ, ਮਿਲਿਆ ਨਾ ਸਕੂਨ, ਨਾਲੇ ਮੌਸਮ ਠੰਡਾ ਹੋ ਗਿਆ ਪੂਰਾ। ਲੈ ਵੀ ਲੈ, ਇੱਥੇ ਮੋਬਾਈਲ ਫੜ ਲਈ ਚੰਗਾ, ਮੈਂ ਇਸ਼ਨਾਨ ਕਰ। ਰਣਇੰਦਰ ਕਿੱਥੇ ਆ ਗਿਆ ਜੀ? ਓਏ ਰਣਇੰਦਰ ਕਿੱਥੇ ਆਇਆ ਜੀ? ਓਏ ਅੱਜ ਪਾ ਜਦੋਂ ਮੋਬਾਈਲ ਔਨ ਕਰ ਦਈਦਾ ਫਿਰ ਇਹ ਹੋਰ ਹੀ ਵੇਖਣ ਲੱਗ ਪੈਂਦਾ, ਉਹ ਹੱਸੀ ਜਾਂਦਾ ਰਹਿੰਦਾ ਹੈ। ਰਣਇੰਦਰ, ਓ ਮੈਂਕੂ ਮੈਂਕੂ ਹੱਚ ਪਾ ਹੈ। ਜਦੋਂ ਮੋਬਾਈਲ ਔਨ ਕਰਦੇ ਉਦੋਂ ਕਾਹਤੋਂ ਨਹੀਂ ਹੱਸਦਾ ਹੁੰਦਾ? ਉਹ ਤੇ ਮੈਂ ਵੇਖੀ ਜਾਂਦਾ। ਤੂੰ ਆਪਦੀ ਫੋਟੋ ਵੇਣਾ, ਹੂੰ ਆਪਦੀ ਫੋਟੋ ਵੇਣਾ। ਬਾਬੇ ਮੱਥਾ ਟੇਕਣਾ ਹੈ ਜੀ। ਮੈਚ ਕੀਤੀ ਹੈ, ਭੈਣ ਨੇ ਤਿਆਰ ਕੀਤਾ ਜੀ।
ਔਰ
ਲੈ ਵੀ ਖੁਸ਼ਾ ਸਾਡਾ ਨਿੱਤਰ ਗਿਆ, ਖੁਸ਼ਾ ਹੀ ਇਸ਼ਨਾਨ ਕਰ ਗਿਆ ਹੈ।
ਧਿਆਨ ਨਹੀਂ ਸਾਰਾ।
ਦਲਪ੍ਰੀਤ ਰਹਿ ਗਿਆ ਹਨਾ। ਚੱਲ ਕਰ ਲਿਆ ਉਹਨੇ ਵੀ, ਮੈਂ ਤਾਂ ਕਹਿੰਦਾ ਉਹਨੇ ਵੀ ਨਹੀਂ ਕੀਤਾ।
ਨਹੀਂ ਡਲਪਿਨ ਖਾ ਲਿਆ।
ਹੁਣ ਸ਼ਾਮ ਨੂੰ ਆ ਕੇ ਸਕੂਨ ਮਿਲਦਾ ਨਾ।
ਇਹ ਕਹਿੰਦਾ ਮੇਰੀ ਦੀਦੀ ਨੂੰ ਮਾਰ।
ਹਾਂ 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 ਹਾਂ, ਉਹ ਚ ਭੇਜਤਾ ਤੂੰ।
ਉਰੇ ਆਓ। ਉਹ ਜਿਹੜਾ ਤਾਲਾ ਜਿਹਾ ਨਾ, ਉਹਦੇ ਮੂਹਰੇ ਉਹ ਦਿਸਦਾ ਨੀ ਚੋਣ ਦਾ, ਉਹ ਮੈਂ ਸਿੱਟਿਆ, ਉਹ ਮੈਂ ਸਿੱਟਿਆ ਹੁਣ ਉਹ ਗਾਂਹ ਨਹੀਂ ਗਿਆ।
ਅੱਛਾ ਚੱਲ ਕੋਈ ਨਹੀਂ, ਚੱਲ ਚੱਲ ਕੋਈ ਨਹੀਂ, ਗਾਂਹ ਨਹੀਂ ਗਿਆ। ਆਹੋ ਉਧਰ ਦੀ ਆ ਜਾਂਦੇ ਤੁਸੀਂ। ਤੁਹਾਡੀ ਕਲਾਸ ਇੱਥੇ ਆ? ਹੈਂ ਇੱਥੋਂ ਨਹੀਂ ਦਿਸਣੀ, ਦੂਰੋਂ ਦਿਸੂ ਜੀ।
ਤੁਹਾਨੂੰ ਤੁਹਾਨੂੰ
ਇੱਧਰ ਲੰਗਰ ਹਾਲ ਵੀ ਬਣ ਕੇ ਤਿਆਰ ਆ, ਅੰਦਰੋਂ ਅਜੇ ਫਰਸ਼ ਫੁਰਸ਼ ਰਹਿੰਦਾ ਬਾਕੀ।
ਜਾ ਕਰਕੇ ਕੋਈ ਸੋਹਣੀ, ਕੋਈ ਸੁੰਦਰ ਨਾਰੀ ਜਾ ਕਰਕੇ ਖਲੋ ਦੇ, ਖਲਾ ਦੇ। ਹੁਣ ਉਹ ਪਤਾ ਕਰਨਾ ਚਾਹੁੰਦਾ ਹੈ ਵੀ ਗੁਰੂ ਨਾਨਕ ਹੀ ਨੇ ਕਿ ਕੋਈ ਹੋਰ ਮਨੁੱਖ ਆ ਵੀ ਜਿਹੜਾ ਮੈਨੂੰ ਇਸ ਥਾਂ ਦੇ ਉੱਪਰ ਆ ਕਰਕੇ ਤੇ ਕਹਿੰਦੇ ਆਪਣੇ ਨਾਲ ਗੁਰੂ ਨਾਨਕ ਜੀ ਦੇ ਪਾਸ ਲੈ ਗਿਆ ਹੈ। ਘੁਲਦੇ ਮਿਲਦੇ ਨੇ।
ਸੁਨ ਮੰਤਰੀ ਕਰ ਬੰਦਨ ਗਇਓ, ਨਰਿਪ ਸੋ ਸਭ ਬਿਧ ਭਾਖਤ ਭਇਓ।
ਦੁਬਾਰਾ ਫੇਰ ਕਹਿੰਦੇ ਜੀ ਉਹੀ ਮੰਤਰੀ ਜਿਹੜਾ ਪਹਿਲਾਂ ਆਇਆ ਸੀ, ਉਹ ਮੰਤਰੀ ਨੇ ਹੁਣ ਕੀ ਕੀਤਾ, ਦੁਬਾਰਾ ਮਹਾਰਾਜ ਨੂੰ ਨਮਸਕਾਰ ਕਰਕੇ ਮਹਿਲਾਂ ਦੇ ਵਿੱਚ ਉਸ ਰਾਜੇ ਦੇ ਸਨਮੁਖ ਜਾ ਫੇਰ ਖਲੋਤਾ ਹੋ ਗਿਆ। ਫੇਰ ਕਹਿੰਦੇ ਜਾ ਕਰਕੇ ਖੜਾ ਹੋ ਗਿਆ। ਕਹਿੰਦੇ ਨਿਰਪ ਸੋ ਸਭ ਬਿਧ ਭਾਖਤ ਭਇਓ, ਤੇ ਕਹਿੰਦੇ ਉੱਥੋਂ ਚਲਾ ਗਿਆ ਤੇ ਰਾਜੇ ਕੋਲ ਜਾ ਕਰਕੇ ਸਾਰੀ ਗੱਲਬਾਤ ਕਹਿੰਦੇ ਦੱਸਣਾ ਕੀਤੀ ਹੈ।
ਦੋਖ ਅਰੋਪਤ ਇਨਕੇ ਮਾਹੀ, ਆਪਣੇ ਅੰਗ ਸਪਰਸ਼ਤ ਨਾਹੀ।
ਦੋਖ ਅਵਲੋਕਤ ਇਨਕੇ ਮਾਹੀ, ਕਹਿੰਦੇ ਦੁੱਖ ਦਰਦ ਭਾਈ ਇਹਨਾਂ ਵੇਸ਼ਵਾਵਾਂ ਦੇ ਵਿੱਚੋਂ ਕਹਿੰਦੇ ਦੇਸ਼ ਕੱਢਦਾ ਹੈ, ਦੋਸ਼ ਕੱਢਦੇ ਨੇ ਉਹ ਤਾਂ। ਉੱਥੇ ਇਹ ਕਹਿੰਦੇ ਨੇ ਵੀ ਇਹ ਰਸਾਂ ਕਸਾਂ ਦੇ ਨਾਲ ਭਰਪੂਰ ਨੇ। ਇਸ ਕਰਕੇ ਭਾਈ ਬੰਦਿਆਂ ਨੂੰ ਰਸਾਂ ਕਸਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਕਹਿੰਦੇ ਉੱਥੇ ਬਾਰ-ਬਾਰ ਇਦਾਂ ਦੀਆਂ ਗੱਲਾਂ ਬਾਤਾਂ ਸਾਨੂੰ ਸਮਝਾ ਰਹੇ ਨੇ।
ਮੈਂ ਭੁੱਖ ਲੱਗੀ, ਪ੍ਰਸ਼ਾਦਾ ਖਾਣਾ, ਪ੍ਰਸ਼ਾਦਾ ਛਕਣਾ, ਪ੍ਰਸ਼ਾਦਾ ਛਕਣਾ ਮੈਂਕੂ ਨੇ।
ਪੀ ਲਿਆ ਬਾਬੇ ਨੇ।
ਹੈ ਮੈਂਕੂ, ਇਹ ਮੈਂਕੂ। ਮੌਸਮ ਪੂਰਾ ਠੰਡਾ ਹੋ ਗਿਆ ਨਾ ਦਿਲ।
ਵਧੀਆ ਹਾਂ।
ਕੁਲਫੀ ਬਿਨਾਂ ਨਹੀਂ ਹਟਦਾ। ਹਾਂ, ਛੇ ਛੇ
ਇੱਕ ਦੋ ਇੱਕ ਦੋ ਤਿੰਨ ਚਾਰ ਪੰਜ
ਛੇ ਆ, ਮੈਂ ਨਹੀਂ ਖਾਣੀ, ਮੇਰਾ ਤਾਂ ਅੱਗੇ ਨਹੀਂ ਗੱਲ ਠੀਕ ਹੈਗਾ।
ਕੱਲ ਵੀ ਖਾ ਲਈ ਨਾ, ਅੱਜ ਤੁਸੀਂ ਰਹਿਣ ਦਿਓ।
ਅੱਜ ਤੂੰ ਹੀ ਖਾਏਗਾ।
ਛੇ ਛੇ ਛੇ।
ਮੰਕੂ ਖਾਊਂਗਾ। ਮੈਂਕੂ, ਤੂੰ ਕੁਲਫੀ ਖਾਣੀ? ਮੈਂਕੂ, ਮੈਂਕੂ, ਓਲੂ ਐ ਹਾਂ, ਮੈਂਕੂ ਖਾਣੀ ਆ?
ਬੋਲ ਕੇ ਸੁਣਾਤਾ ਵਾ ਮੈਂ ਵੀ ਖਾ
ਹੈਲੋ, ਖਾਣੀ ਆ?
ਇੱਕ ਦੋ ਤਿੰਨ ਚਾਰ।
ਤੂੰ ਖਾ ਲਈ ਚੰਗਾ।
ਭਾਈ ਪੀਣ ਵਾਲੀ ਲਾਚੇ ਜਿਹੜੀ ਗਾੜੀ ਕੋਲੇ ਨਾ ਲਿਆ ਦਿਲ ਹੱਥ ਮਾਰਦਾ ਚਲੋ ਤੂੰ ਐ ਭੜਕਾ ਕੇ ਸਾਰਾ ਤੇਰਾ ਥੱਲੇ ਮਾਰੂ ਸਭ ਕੁਛ।
ਹੈ ਮੈਂਕੂ ਖਾਣੀ ਆ? ਸਟ੍ਰਾਬੇਰੀ ਖਾ ਲਾ। ਮੈਂ ਜੀ ਕਰਦਾ ਉਹਦਾ ਵੇਂਦਾ।
ਇਹਨੂੰ ਕਿਹੜਾ ਖਾਣੀ?
ਅਜੇ ਨਹੀਂ ਤੂੰ ਕਹ ਮੈਂ ਖਾਂਦਾ, ਵੱਡਾ ਹੋਇਆ ਖਾਇਆ ਕਰੂੰ, ਹਨਾ?
ਫੇਰ ਕੋਈ ਨਹੀਂ ਲੰਘਦਾ।
ਆਹੋ।
ਰੇੜੀਆਂ।
ਲਓ ਵੀ ਮਿੱਤਰੋ, ਫਾਈਨਲੀ ਪਹੁੰਚ ਗਏ ਆ ਘਰੇ। ਟਾਈਮ ਅੱਠ ਵੱਜ ਗਏ ਆ ਤੇ ਪ੍ਰਸ਼ਾਦਾ ਪਾਣੀ ਛਕਿਆ ਦਾ। ਹੁਣ ਵਰਦੀ ਕਰਦੇ ਆ ਚੇਂਜ ਤੇ ਕਰਦੇ ਆ ਰੈਸਟ। ਵਲੌਗ ਪੂਰਾ ਹੋਇਆ ਤਾਂ ਇੱਥੇ ਹੀ ਐਂਡ, ਨਹੀਂ ਫਿਰ ਦੇਖਦੇ ਆ ਕੀ ਬਣਦਾ ਜੁੜਦਾ ਤੇ ਅੱਗੇ ਤੱਕ ਵਲੌਗ ਦੇਖੀ ਜਾਇਆ ਜੋ। ਤੇ ਲਵ you.